ਕਾਂਗਰਸ ਵੱਲੋਂ ਵਿਧਾਨ ਸਭਾ ਚੋਣਾਂ ਲਈ ਤੀਜੀ ਸੂਚੀ ਜਾਰੀ ਕਰਨ ਦੇ ਨਾਲ ਹੀ ਜਲੰਧਰ ਦੇ ਉੱਤਰੀ ਵਿਧਾਨ ਸਭਾ ਹਲਕੇ ਵਿੱਚ ਤਿੱਖੀ ਬਗਾਵਤ ਵੀ ਸ਼ੁਰੂ ਹੋ ਗਈ ਹੈ। ਕਾਂਗਰਸ ਦੇ ਸੀਨੀਅਰ ਆਗੂ ਅਵਤਾਰ ਹੈਨਰੀ ਦੇ ਪੁੱਤਰ ਬਾਵਾ ਹੈਨਰੀ ਨੂੰ ਟਿਕਟ ਦੇਣ ਦੀ ਥਾਂ ਨਗਰ ਸੁਧਾਰ ਟਰਸਟ ਦੇ ਸਾਬਕਾ ਚੇਅਰਮੈਨ ਤਜਿੰਦਰ ਸਿੰਘ ਬਿੱਟੂ ਨੂੰ ਟਿਕਟ ਦਿੱਤੇ ਜਾਣ ਦੇ ਵਿਰੋਧ ਵਿੱਚ ਕਾਂਗਰਸ ਦੇ 2 ਦਰਜਨ ਤੋਂ ਵੱਧ ਕੌਂਸਲਰਾਂ, ਸਾਬਕਾ ਕੌਂਸਲਰਾਂ ਅਤੇ ਪੰਜਾਬ ਪ੍ਰਦੇਸ਼ ਕਮੇਟੀ ਦੇ ਅਹੁਦੇਦਾਰਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ ਹਨ। ਕਾਂਗਰਸੀ ਆਗੂਆਂ ਨੇ ਹਾਈ ਕਮਾਂਡ ਨੂੰ ਅਲਟੀਮੇਟਮ ਦਿੱਤਾ ਹੈ ਕਿ ਜੇਕਰ 2 ਦਿਨਾਂ ਦੇ ਅੰਦਰ ਅੰਦਰ ਟਿਕਟ ਨਾ ਬਦਲੀ ਗਈ ਤਾਂ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਜਾਵੇਗਾ।
ਨਾਰਥ ਦੇ ਜਿੰਨੇ ਕੌਂਸਲਰ ਆ, ਜਿੰਨੇ ਵਰਕਰ ਸਾਹਿਬਾਨ ਆ, ਜਿੰਨੇ ਹੀ ਅੱਜ ਇੱਥੇ ਸਵੇਰ ਤੋਂ 8 ਵਜੇ ਤੋਂ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਏ ਆ, ਉਹਨਾਂ ਸਾਰਿਆਂ ਨੇ ਅੱਜ ਬੜਾ ਹਾਈ ਕਮਾਂਡ ਤੇ ਵੀ ਰੋਸ ਕੀਤਾ ਔਰ ਇਸ ਕਾਂਗਰਸ ਪਾਰਟੀ ਦੇ ਅੱਗੇ ਸਾਰਿਆਂ ਨੂੰ ਅੱਜ ਅਸੀਂ ਬੇਨਤੀ ਕਰਦੇ ਫੇਰ ਦੁਬਾਰਾ ਕਿ ਇਸ ਨਾਰਥ ਸੀਟ ਦੇ ਉੱਤੇ ਫੇਰ ਵਿਚਾਰ ਕੀਤਾ ਜਾਵੇ, ਕਿਉਂਕਿ ਇਸ ਨਾਰਥ ਸੀਟ ਦਾ ਜਿਹੜਾ ਜਿੱਤਣ ਦਾ ਕਾਰਨ ਆ, ਉਹ ਸਿਰਫ ਇੱਕ ਹੈਨਰੀ ਸਾਹਿਬ ਹੀ ਆ ਜੋ ਜਿਤਾ ਸਕਦੇ ਆ। ਇਹਦੇ ਨਾਲ ਸਾਰੇ 9 ਸੀਟਾਂ ਤੇ ਅਸਰ ਪਊਗਾ ਜੇ ਇਸ ਸੀਟ ਨੂੰ ਅਸੀਂ ਆਪਾਂ ਇਗਨੋਰ ਕਰਦੇ ਹਾਂ ਤਾਂ। ਅਸੀਂ ਸਾਰੇ ਹੀ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਸੀਟ ਨੂੰ ਦੁਬਾਰਾ ਵਿਚਾਰ ਕੀਤਾ ਜਾਵੇ ਤਾਂ ਕਿ ਇਹ ਜਿਹੜੀ ਸਾਡੀ ਕਾਂਗਰਸ ਪਾਰਟੀ ਦੇ ਅਸੀਂ 30 30 40 40 ਸਾਲ ਤੋਂ ਲੱਗੇ ਹੋਏ ਹਾਂ ਇਸ ਪਾਰਟੀ ਦੇ ਨਾਲ, ਅਸੀਂ ਚਾਹੁੰਦੇ ਹਾਂ ਕਿ ਇਹ ਕਾਂਗਰਸ ਪਾਰਟੀ ਜਿੱਤੇ। ਜੇ ਨਹੀਂ ਜਿੱਤਣਾ ਫਿਰ ਉਹਨਾਂ ਦੀ ਆਪਣੀ ਇੱਛਾ ਹੈ।
ਕਿੰਨੇ ਲੀਡਰ ਨੇ ਅੱਜ ਜਿਹੜੇ ਲੋਕਲ ਲੀਡਰ ਨਾਰਥ ਦੇ, ਕਿੰਨੇ ਲੀਡਰ ਨੇ, ਕਿੰਨੇ ਕਾਉਂਸਲਰਸ ਨੇ ਜਿਹੜੇ ਅੱਜ ਨਾਲ ਨੇ?
17 ਕੌਂਸਲਰ ਨਾਰਥ ਦੇ ਆਏ ਸੀ, ਬਲਾਕ ਪ੍ਰੈਜ਼ੀਡੈਂਟ ਔਰ ਅਹੁਦੇਦਾਰ ਜਿੰਨੇ ਵੀ ਡਿਸਟ੍ਰਿਕਟ ਲੈਵਲ ਤੇ ਸਾਰੇ ਅਹੁਦੇਦਾਰ, ਉਹ ਵੀ ਸਾਰੇ ਇੱਥੇ ਸੀ, ਐਕਸ ਕੌਂਸਲਰ, ਕੌਂਸਲਰ ਸਾਰੇ ਨਾਲ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਵਰਕਰ ਸਾਡਾ ਇਕੱਠਾ ਹੋਇਆ।
ਕਾਉਂਸਲਰ ਜਲੰਧਰ ਦੇ ਸਾਰੇ ਜਿੰਨੇ ਵੀ ਨੇ?
ਜਲੰਧਰ ਨਾਰਥ ਦੇ, ਸਿਰਫ ਨਾਰਥ ਦੇ। ਹਾਂਜੀ।